ਹਾਂਜੀ, ਬਹੁਤ ਸੋਹਣਾ ਡਿਜ਼ਾਈਨ, ਸੁਪਰ ਹਿੱਟ ਕਲੈਕਸ਼ਨ ਹੈ ਜੀ। ਸਭ ਤੋਂ ਵਧੀਆ ਸੁਪਰ ਹਿੱਟ ਡਿਜ਼ਾਈਨ ਹੈ। ਇਹ AK TEX brand ਦੀ ਪ੍ਰਿੰਸੈਸ ਮੈਚਿੰਗ ਜੀ ਨੇ ਆਈ ਹੋਈ ਇਸ ਟਾਈਮ। ਛੇ ਸੌ ਰੁਪਏ ਦਾ ਪ੍ਰਾਈਸ ਕਰਤਾ ਜੀ, ਛੇ ਸੌ ਰੁਪਏ ਦਾ। ਮਾਰਕੀਟ ਦੇ ਵਿੱਚ ਤੁਹਾਨੂੰ ਸਾਢੇ ਨੌਂ ਸੌ ਜਾਂ ਹਜ਼ਾਰ ਦਾ ਮਿਲੂਗਾ ਜੀ। ਸਾਡੇ ਭੀਖੀ ਦੇ ਵਿੱਚ ਹੀ ਮੇਰੀ ਰੀਸ ਨਾਲ ਬੰਦੇ ਨੇ ਸੇਲ ਲਾਈ ਹੈ ਸਾਢੇ ਸੱਤ ਸੌ ਚ। ਅਸੀਂ ਛੇ ਸੌ ਰੁਪਏ ਦੇ ਵਿੱਚ ਕਰਤਾ ਪ੍ਰਿੰਸੈਸ ਮੈਚਿੰਗ AK TEX brand ਦਾ। ਸੁਪੀਰੀਅਰ ਕਾਟਨ ਹੈ ਜੀ, ਡਿਜ਼ਾਈਨ ਚੈੱਕ ਕਰ ਲਓ। ਨਾਲ ਬਾਟਮ ਹੈ ਜਿਹੜੀ ਸੇਮ ਬੇਸ ਦੀ, ਸੇਮ ਕੱਪੜੇ ਦੀ ਸਲਵਾਰ ਹੈ ਜੀ, ਸੇਮ ਕੱਪੜੇ ਦੀ ਸ਼ੈਡੋ ਪ੍ਰਿੰਟ ਆ ਉਹਦੇ ਵਿੱਚ ਦੇਖੋ। ਨਾਲ ਕਮੀਜ਼ ਦੇ ਨਾਲ ਸੈਲਫ ਪ੍ਰਿੰਟ ਆਊਗਾ। ਮੈਚਿੰਗ ਦੇਖੋ ਜੀ, ਕਿੰਨੀ ਸੋਹਣੀ ਮੈਚਿੰਗ ਹੈ। ਡਿਜ਼ਾਈਨਿੰਗ ਦੇਖੋ ਜੀ, ਕਿੰਨੀ ਅਲਟੀਮੇਟ ਡਿਜ਼ਾਈਨਿੰਗ ਹੈ। ਤਿੰਨ ਕਲਰ ਨੇ, ਤਿੰਨੇ ਕਲਰ ਪੂਰੇ ਅਲਟੀਮੇਟ ਨੇ। ਲਓ ਜੀ, ਪ੍ਰਾਈਸ ਛੇ ਸੌ ਰੁਪਏ ਦਾ ਜੀ, ਓਨਲੀ ਛੇ ਸੌ ਰੁਪਏ। ਪ੍ਰਾਈਸ ਨੋਟ ਕਰੋ। ਮਾਰਕੀਟ ਦੇ ਵਿੱਚ ਜਿਹੜਾ ਸੇਲ ਲਾ ਕੇ ਲੋਕ ਸਾਢੇ ਸੱਤ ਸੌ ਵੇਚ ਰਹੇ ਨੇ, ਸਾਡੇ ਕੋਲ ਛੇ ਸੌ ਰੁਪਏ ਦਾ ਜੀ। ਤਿੰਨ ਕਲਰ ਨੇ, ਤਿੰਨੇ ਕਲਰ ਬਹੁਤ ਸੋਹਣੇ ਨੇ। ਲਓ ਜੀ, ਨੈਕਸਟ ਇਹ ਕਲਰ ਆਊਗਾ। ਦੇਖੋ ਜੀ, ਕਿੰਨੇ ਸ਼ਾਨਦਾਰ ਕਲਰ ਲੈ ਕੇ ਆਇਆ ਮੈਂ। ਤਿੰਨੇ ਕਲਰ ਤੁਹਾਨੂੰ ਛੇ ਛੇ ਸੌ ਰੁਪਏ ਦੇ ਵਿੱਚ ਸੂਟ ਮਿਲ ਜੂਗਾ ਜੀ। ਆਨਲਾਈਨ ਪੇਮੈਂਟ ਦੇ ਸੂਟ ਦੀ ਸ਼ਿਪਿੰਗ ਹੈਗੀ ਸੱਠ ਰੁਪਏ। ਇੱਕ ਦੀ ਸੱਠ ਹੈ, ਦੋ ਦੀ ਅੱਸੀ, ਚਾਰ ਦੀ ਸੌ ਹੈ ਜੀ। ਆਨਲਾਈਨ ਪੇਮੈਂਟ ਤੇ ਇੱਕ ਸੂਟ ਦੀ ਸ਼ਿਪਿੰਗ ਸੱਠ ਹੈ ਜੀ, ਦੋ ਦੀ ਅੱਸੀ, ਚਾਰ ਦੀ ਸੌ ਹੈ ਜੀ। ਰੰਗ ਦੇਖੋ, ਕਿੰਨੇ ਸ਼ਾਨਦਾਰ ਰੰਗ ਆਏ ਨੇ। ਲਓ ਜੀ, ਜਿਹਨੇ ਬੁੱਕ ਕਰਨਾ ਪਲੀਜ਼ ਜਲਦੀ ਬੁੱਕ ਕਰ ਲਓ ਜੀ। ਲਓ, ਤਿੰਨ ਰੰਗ ਨੇ ਜੀ, ਤਿੰਨੇ ਰੰਗ ਬਹੁਤ ਸੋਹਣੇ ਨੇ। ਰੰਗ ਦੇਖੀ ਚਲੋ, ਬੁੱਕ ਕਰੀ ਚਲੋ। ਰੰਗ ਦਾ ਸਕਰੀਨਸ਼ਾਟ ਲੈ ਲਓ ਜੀ, ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ ਜੀ। ਲਓ ਜੀ, ਤੁਹਾਨੂੰ ਕੋਈ ਹਜ਼ਾਰ ਨਹੀਂ, ਕੋਈ ਬਾਰਾਂ ਸੌ ਨਹੀਂ, ਕੋਈ ਤੇਰਾਂ ਸੌ ਨਹੀਂ, ਛੇ ਸੌ ਰੁਪਏ ਦੇ ਵਿੱਚ, ਛੇ ਸੌ ਰੁਪਏ ਦੇ ਵਿੱਚ, ਸਿਰਫ ਛੇ ਸੌ ਰੁਪਏ ਦਾ ਓਨਲੀ। AK TEX brand ਦਾ ਪ੍ਰਿੰਸ ਦਾ ਮੈਚਿੰਗ, AK TEX brand ਦੀ ਪ੍ਰਿੰਸ ਦਾ ਮੈਚਿੰਗ।